ਮਿੱਤਰੋ, ਕਾਫੀ ਮੇਰੇ ਵੀਰ ਭਰਾਵਾਂ ਦੇ ਮੈਨੂੰ ਫੋਨ ਆ ਰਹੇ ਸੀ। ਕਾਫੀ ਮੇਰੇ ਵੀਰ ਭਰਾਵਾਂ ਨੇ ਮੈਨੂੰ ਪੁੱਛਿਆ ਕਿ ਬਾਈ ਜੀ, ਜੇ ਕੋਈ ਤੁਹਾਡੀ ਨਿਗਾਹ 'ਚ ਵਧੀਆ ਨੁਕਰੇ ਬੱਚੇ ਦੇਣ ਵਾਲੀ ਘੋੜੀ ਹੋਈ ਤਾਂ ਆਪਾਂ ਨੂੰ ਜ਼ਰੂਰ ਦੱਸਿਓ। ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਆਪਾਂ ਨੁਕਰੇ ਬੱਚੇ ਦੇਣ ਵਾਲੀ ਘੋੜੀ ਲੈ ਕੇ ਆਏ ਆ। ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਤੇ ਰੇਟ ਮਾਲਕ ਵੀਰ ਫੋਨ ਤੇ ਦੱਸਣਗੇ। ਬਾਕੀ ਦੀ ਜਿਹੜੀ ਡਿਟੇਲ ਆ ਉਹ ਤੁਹਾਡੇ ਨਾਲ ਵੀਡੀਓ 'ਚ ਮੈਂ ਸਾਂਝੀ ਕਰ ਦੂੰ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਬਾਕੀ ਮਿੱਤਰੋ, ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਾਲੇ ਤੱਕ ਆਪਣਾ YouTube channel subscribe ਨਹੀਂ ਕੀਤਾ, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਤੇ ਮਿੱਤਰੋ, ਛੇ ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ ਘੋੜੀ ਦੀ, ਉਨਾਹਠ ਇੰਚ ਹਾਈਟ ਹੈ ਤੇ ਦੋ ਸੂਏ ਸੂਈ ਹੈ ਪਹਿਲਾਂ, ਦੋਨੇ ਵਾਰੀ ਨੁਕਰੇ ਬੱਚੇ ਦਿੱਤੇ ਆ ਘੋੜੀ ਨੇ। ਤੇ ਪੰਦਰਾਂ ਤਰੀਕ ਨੂੰ ਮਿੱਤਰੋ ਦੋ ਮਹੀਨਿਆਂ ਦੀ ਚੈੱਕ ਪਾਸ ਹੋ ਗਈ ਘੋੜੀ। ਤੇ ਜ਼ਿਲ੍ਹਾ ਮਲੇਰਕੋਟਲਾ ਬਾਈ ਹੋਰਿਆਂ ਦਾ, ਪਿੰਡ ਝੱਲ। ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਦਿੱਤਾ ਹੋਇਆ ਜੀ, ਗੱਲਬਾਤ ਕਰ ਲਿਓ ਤੇ ਰੇਟ ਮਾਲਕ ਵੀਰ ਫੋਨ ਤੇ ਦੱਸਣਗੇ। ਤੇ ਬਾਕੀ ਮਿੱਤਰੋ, ਇੱਕ ਵਾਰੀ ਡਿਟੇਲ ਦੁਬਾਰੇ ਦੱਸ ਦਿੰਦਾ ਮੈਂ। ਛੇ ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ, ਉਨਾਹਠ ਇੰਚ ਹਾਈਟ ਹੈ ਘੋੜੀ ਦੀ, ਦੋ ਸੂਏ ਸੂਈ ਹੈ ਪਹਿਲਾਂ ਤੇ ਦੋਨੇ ਵਾਰੀ ਨੁਕਰਾ ਬੱਚਾ ਦਿੱਤਾ ਘੋੜੀ ਨੇ। ਤੇ ਪੰਦਰਾਂ ਤਰੀਕ ਦੀ ਦੋ ਮਹੀਨੇ ਦੀ ਚੈੱਕ ਪਾਸ ਹੋ ਗਈ ਮਿੱਤਰੋ, ਜਿਹੜੀ ਹੁਣ ਪਿੱਛੇ ਆ ਪੰਦਰਾਂ ਤਰੀਕ ਲੰਘੀ ਆ, ਦੋ ਮਹੀਨਿਆਂ ਦੀ ਚੈੱਕ ਪਾਸ ਹੋ ਗਈ। ਤੇ ਬਾਕੀ ਮਿੱਤਰੋ, ਜ਼ਿਲ੍ਹਾ ਮਲੇਰਕੋਟਲਾ ਬਾਈ ਹੋਰਿਆਂ ਦਾ, ਪਿੰਡ ਝੱਲ ਹੈ ਜੀ। ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ ਮਾਲਕ ਵੀਰਾਂ ਦਾ, ਗੱਲਬਾਤ ਕਰ ਲਿਓ ਜੀ। ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ। ਜੇ ਕੋਈ ਵੀ ਪ੍ਰਮੋਸ਼ਨ ਵਗੈਰਾ ਦੀ ਵੀਡੀਓ ਕਰਾਉਣੀ ਹੋਈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।